ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਹ ਜੋ ਖਬਰ ਹੈ, ਇਹ ਜੋ ਇਨਫੋਰਮੇਸ਼ਨ ਹੈ, ਉਹਨਾਂ ਸਾਰੇ ਲੋਕਾਂ ਦੇ ਲਈ ਹੈ ਜੋ ਲੋਕ ਹੋਟਲਸ ਦੇ ਵਿੱਚ ਜਾਂਦੇ ਨੇ ਜਾਂ ਜਿਹੜੇ ਲੋਕਾਂ ਨੂੰ ਟੀਵੀ ਦੇਖਣ ਦਾ ਬੇਹੱਦ ਸ਼ੌਂਕ ਹੈ ਮੇਰੀ ਤਰ੍ਹਾਂ। ਸੋ ਜੇਕਰ ਤੁਸੀਂ ਵੀ ਹੋਟਲ ਦੇ ਰੂਮ ਦੇ ਵਿੱਚ ਜਿੱਦਾਂ ਹੀ ਐਂਟਰ ਕਰਦੇ ਹੋ ਤਾਂ ਜਾਂਦੇ ਹੀ ਰਿਮੋਟ ਚੱਕ ਕੇ ਟੀਵੀ ਚਲਾਉਂਦੇ ਹੋ ਤਾਂ ਰੁਕ ਜਾਓ। ਜੇਕਰ ਅਜਿਹਾ ਕਰਦੇ ਹੋ ਤਾਂ ਹੁਣ ਕਦੇ ਵੀ ਨਾ ਕਰਿਓ, ਕਿਉਂਕਿ ਅਜਿਹਾ ਕਰਨਾ ਤੁਹਾਡੇ ਤੇ ਭਾਰੀ ਪੈ ਸਕਦਾ ਹੈ, ਅਜਿਹਾ ਕਰਨਾ ਤੁਹਾਡੇ ਤੇ ਮਹਿੰਗਾ ਪੈ ਸਕਦਾ ਹੈ। ਤਾਂ ਜਿੱਦਾਂ ਹੀ ਤੁਸੀਂ ਹੋਟਲ ਦੇ ਵਿੱਚ ਐਂਟਰੀ ਕਰਦੇ ਹੋ, ਸਭ ਤੋਂ ਪਹਿਲਾਂ ਅਜਿਹਾ ਹੁੰਦਾ ਹੈ ਕਿ ਲੋਕ ਸਭ ਤੋਂ ਪਹਿਲਾਂ ਰਿਮੋਟ ਚੱਕਦੇ ਨੇ, ਫਿਰ ਟੀਵੀ ਲਾਉਂਦੇ ਨੇ, ਪਰ ਹੁਣ ਇਸ ਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਜੇਕਰ ਅੱਜ ਕੱਲ੍ਹ ਦੀ ਗੱਲ ਕੀਤੀ ਜਾਏ ਤਾਂ ਅੱਜ ਕੱਲ੍ਹ ਹਰ ਕੋਈ ਕੰਮ ਦੇ ਲਈ ਦੂਜੇ ਸ਼ਹਿਰਾਂ ਦੇ ਵਿੱਚ ਟਰੈਵਲ ਕਰਦਾ। ਤੁਸੀਂ ਵੀ ਜੇਕਰ ਸੈਰ ਸਪਾਟੇ ਤੇ ਜਾਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਹੋਟਲ 'ਚ ਹੀ ਰਹਿਣਾ ਪੈਂਦਾ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਬੰਦ ਕਰ ਦਿਓ, ਕਿਉਂਕਿ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਕੁਝ ਗੱਲਾਂ ਅਜਿਹੀਆਂ ਨੇ, ਨਹੀਂ ਤਾਂ ਅਜਿਹਾ ਵੀ ਹੋ ਸਕਦਾ ਹੈ ਕਿ ਤੁਸੀਂ ਸਹੂਲਤ ਲਈ ਕਿਸੇ ਹੋਟਲ ਦੇ ਵਿੱਚ ਠਹਿਰ ਰਹੇ ਹੋ ਅਤੇ ਇਹ ਮੁਸੀਬਤ ਦਾ ਕਾਰਨ ਬਣ ਜਾਵੇ। ਇੱਕ ਟਰੈਵਲ ਮਾਹਰ ਨੇ ਚਾਰ ਅਜਿਹੀਆਂ ਗੱਲਾਂ ਦੱਸੀਆਂ ਨੇ ਜੋ ਤੁਹਾਨੂੰ ਕਦੇ ਵੀ ਹੋਟਲ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਚੀਜ਼ਾਂ ਬਾਰੇ ਵੀ ਦੱਸਿਆ ਜੋ ਤੁਹਾਨੂੰ ਹੋਟਲ ਦੇ ਵਿੱਚ ਦਾਖਲ ਹੁੰਦੇ ਹੀ ਕਰਨੀਆਂ ਚਾਹੀਦੀਆਂ ਨੇ। ਤਾਂ ਨਿਊਯਾਰਕ ਪੋਸਟ ਦੀ ਰਿਪੋਰਟ ਦੇ ਮੁਤਾਬਕ ਅਮਰੀਕਾ ਦੀ ਚਮੜੀ ਮਾਹਰ ਪੂਜਾ ਚਾਰਲਸ ਅਕਸਰ ਸੋਸ਼ਲ ਮੀਡੀਆ ਤੇ ਯਾਤਰਾ ਨਾਲ ਸੰਬੰਧਿਤ ਟਿਪਸ ਪੋਸਟ ਕਰਦੇ ਰਹਿੰਦੇ ਨੇ, ਲੋਕਾਂ ਨੂੰ ਦੱਸਦੇ ਨੇ ਕਿ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ। ਪੂਜਾ ਦਾ ਕਹਿਣਾ ਹੈ ਕਿ ਜੇਕਰ ਤੁਹਾਨੂੰ ਵੀ ਹੋਟਲ ਦੇ ਕਮਰੇ 'ਚ ਦਾਖਲ ਹੁੰਦੇ ਹੀ ਟੀਵੀ ਔਨ ਕਰਨ ਦੀ ਆਦਤ ਹੈ ਤਾਂ ਇਸ ਨੂੰ ਬਦਲ ਦਿਓ, ਕਿਉਂਕਿ ਕਈ ਹੋਟਲਾਂ ਦੇ ਵਿੱਚ ਟੀਵੀ ਦੇ ਰਿਮੋਟ ਵੀ ਉਸੇ ਕੱਪੜੇ ਦੇ ਨਾਲ ਸਾਫ਼ ਕੀਤੇ ਜਾਂਦੇ ਨੇ ਜਿਸ ਦੇ ਨਾਲ ਸਿੰਕ ਅਤੇ ਟਾਇਲਟ ਸਾਫ਼ ਕੀਤੇ ਜਾਂਦੇ ਨੇ। ਹਿਊਸਟਨ ਯੂਨੀਵਰਸਿਟੀ ਦੇ ਵੱਲੋਂ 2012 ਦੀ ਇੱਕ ਖੋਜ ਦੇ ਵਿੱਚ ਪਾਇਆ ਗਿਆ ਕਿ ਜ਼ਿਆਦਾਤਰ ਬੈਕਟੀਰੀਆ ਹੋਟਲ ਦੇ ਕਮਰਿਆਂ ਦੇ ਵਿੱਚ ਰੱਖੇ ਟੀਵੀ ਰਿਮੋਟ ਦੇ ਵਿੱਚ ਪਾਏ ਜਾਂਦੇ ਨੇ। ਆਪਣੇ ਟੁੱਥਬ੍ਰਸ਼ ਨੂੰ ਕਦੇ ਵੀ ਬਾਥਰੂਮ ਦੇ ਵਿੱਚ ਨਾ ਛੱਡੋ, ਇਸ ਨੂੰ ਆਪਣੇ ਸੂਟਕੇਸ ਵਿੱਚ ਜਾਂ ਦਰਾਜ ਵਿੱਚ ਜਾਂ ਡੱਬੇ ਦੇ ਵਿੱਚ ਰੱਖੋ। ਤਾਂ ਟਰੈਵਲ ਐਕਸਪਰਟ ਦੇ ਮੁਤਾਬਕ ਤੁਹਾਨੂੰ ਕੱਚ ਦੇ ਭਾਂਡਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਬੈੱਡ ਸਾਈਡ ਲੈਂਪ ਸਵਿਚ ਤੇ ਵੀ ਇਸੇ ਤਰ੍ਹਾਂ ਖਤਰਨਾਕ ਬੈਕਟੀਰੀਆ ਹੁੰਦੇ ਨੇ, ਕਿਉਂਕਿ ਕਈ ਵਾਰ ਉਹਨਾਂ ਨੂੰ ਉਸੇ ਮੋਪ ਜਾਂ ਸਪੰਜ ਦੇ ਨਾਲ ਸਾਫ਼ ਕੀਤਾ ਜਾਂਦਾ ਹੈ ਜੋ ਵਾਸ਼ਰੂਮ ਨੂੰ ਸਾਫ਼ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇੱਕ ਹੋਰ ਖਾਸ ਗੱਲ, ਹੋਟਲ ਦੇ ਵਿੱਚ ਰੱਖੇ ਸ਼ੈਂਪੂ, ਕੰਡੀਸ਼ਨਰ ਅਤੇ ਬੋਡੀ ਸੋਪ ਵੀ ਵਰਤੋਂ ਨਾ ਕਰੋ। ਇਹ ਹੁੰਦੇ ਤਾਂ ਖੂਬਸੂਰਤ ਨੇ ਪਰ ਬਹੁਤ ਡਰਾਈ ਹੁੰਦੇ ਨੇ ਅਤੇ ਇਹਨਾਂ ਤੇ ਬੈਕਟੀਰੀਆ ਦੇ ਮੌਜੂਦ ਹੋਣ ਦੀ ਸੰਭਾਵਨਾ ਬੇਹੱਦ ਜ਼ਿਆਦਾ ਹੁੰਦੀ ਹੈ। ਇਹਨਾਂ ਨਹੀਂ ਕਈ ਵਾਰ ਮਿਆਦ ਪੁੱਗ ਚੁੱਕੇ ਸ਼ੈਂਪੂ ਅਤੇ ਕੰਡੀਸ਼ਨਰ ਰੱਖੇ ਜਾਂਦੇ ਨੇ, ਯਾਨੀ ਐਕਸਪਾਇਰ ਹੋ ਚੁੱਕੇ, ਜੋ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ ਤੀਜੀ ਗੱਲ ਦਾ ਜੋ ਧਿਆਨ ਰੱਖਣ ਦਾ ਕਿਹਾ ਗਿਆ, ਇਹ ਕਿਹਾ ਗਿਆ ਕਿ ਯਕੀਨੀ ਬਣਾਉਣਾ ਕਿ ਤੁਹਾਡੇ ਹੋਟਲ ਦੇ ਵਿੱਚ ਕੋਈ ਬੈੱਡ ਬੱਗ ਨਾ ਹੋਣ। ਇਸ ਦੇ ਲਈ ਕਮਰੇ 'ਚ ਦਾਖਲ ਹੁੰਦੇ ਹੀ ਸਭ ਤੋਂ ਪਹਿਲਾਂ ਕੋਨਿਆਂ ਅਤੇ ਬੈੱਡ ਦੇ ਹੇਠਾਂ ਚੈੱਕ ਕਰੋ। ਜੇ ਤੁਸੀਂ ਕਿਤੇ ਵੀ ਬੈੱਡ ਬੱਗ ਦੇਖਦੇ ਹੋ ਤਾਂ ਤੁਰੰਤ ਕਮਰਾ ਛੱਡ ਦਿਓ, ਕਿਉਂਕਿ ਇਹ ਤੁਹਾਨੂੰ ਬਿਮਾਰ ਕਰ ਸਕਦਾ ਹੈ। ਅਤੇ ਚੌਥੀ ਸਭ ਤੋਂ ਇੰਪੋਰਟੈਂਟ ਚੀਜ਼, ਆਪਣੇ ਜੋ ਰੂਮ ਦੇ ਨਾਲ ਵਾਲੇ ਕਮਰਿਆਂ ਦੇ ਵਿੱਚ ਨੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਤੁਹਾਡੇ ਕੋਲ ਕੌਣ ਰਹਿੰਦਾ। ਇਹ ਸੰਭਵ ਹੈ ਕਿ ਉਹ ਕਿਸੇ ਅਪਰਾਧ ਦਾ ਹਿੱਸਾ ਹੋ ਸਕਦਾ ਹੈ, ਤਾਂ ਇਹ ਸੰਭਵ ਹੈ ਕਿ ਤੁਹਾਨੂੰ ਇਸ ਦੇ ਨਾਲ ਦਿੱਕਤ ਆ ਸਕਦੀ ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਉਸ ਦੇ ਸੰਪਰਕ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡੀ ਫਸਣ ਦੀ ਸੰਭਾਵਨਾ ਹੋ ਸਕਦੀ ਹੈ। ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਹੋਟਲ ਇੰਡੀਗੋ ਨੇ ਇੱਕ ਖੋਜ ਕੀਤੀ ਹੈ। ਇਹ ਪਾਇਆ ਗਿਆ ਕਿ ਜੋ ਲੋਕ ਆਪਣੇ ਨਾਲ ਵਾਲੇ ਹੋਟਲ ਦੇ ਜੋ ਦੂਸਰੇ ਕਮਰਿਆਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਤੋਂ ਜੇਕਰ ਦੂਰੀ ਬਣਾਏ ਰੱਖਦੇ ਨੇ ਤਾਂ ਉਹ ਵਧੇਰੇ ਖੁਸ਼ ਰਹਿੰਦੇ ਨੇ। ਤਾਂ ਇਹ ਕੁਝ ਗੱਲਾਂ ਨੇ, ਚਾਰ ਗੱਲਾਂ ਦੱਸੀਆਂ ਗਈਆਂ ਨੇ ਜੋ ਤੁਹਾਨੂੰ ਹੋਟਲ ਦੇ ਵਿੱਚ ਜਾਣ ਤੋਂ ਜਾਂਦੇ ਹੀ ਧਿਆਨ ਦੇ ਵਿੱਚ ਰੱਖਣੀਆਂ ਨੇ। ਤਾਂ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਸੀਂ ਮੁਸ਼ਕਲ ਦੇ ਵਿੱਚ ਜ਼ਰੂਰ ਫਸ ਸਕਦੇ ਹੋ।